The unmute ਦੇਖ ਰਹੇ ਹੋ ਤੁਸੀਂ, ਤਾਂ ਲਗਾਤਾਰ shri anandpur sahib ਤੋਂ ਕਵਰੇਜ ਲਗਾਤਾਰ ਦਿਖਾ ਰਹੇ ਹਾਂ ਤੇ ਇਸ ਵੇਲੇ ਤੁਹਾਨੂੰ ਉਸ vidhan sabha ਦੀ ਦਿੱਖ ਦਿਖਾਉਣ ਜਾ ਰਹੇ ਹਾਂ ਜੋ ਇਤਿਹਾਸ ਦੇ ਵਿੱਚ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰ ਕਿਸੇ ਸ਼ਹਿਰ ਦੇ ਵਿੱਚ ਹੋਣ ਵਾਲੀ ਹੈ। ਜੀ ਹਾਂ, ਤੁਸੀਂ ਰੂਪ ਰੇਖਾ ਦਿੱਖ ਸਾਰੀ ਦੇਖ ਸਕਦੇ ਹੋ ਕਿ ਸੇਮ ਉਸੇ ਤਰੀਕੇ ਦੀ ਹੀ Punjab vidhan sabha ਦੀ ਦਿੱਖ shri anandpur sahib ਵਿਖੇ ਜੋ ਵਿਸ਼ੇਸ਼ ਇਜਲਾਸ ਹੋਣ ਵਾਲਾ ਹੈ, ਉਸੇ ਤਰੀਕੇ ਦੀ ਹੀ vidhan sabha ਇੱਥੇ ਬਣਾਈ ਗਈ ਹੈਗੀ ਹੈ। ਸੇਮ ਉਸੇ ਤਰੀਕੇ ਦਾ ਹੀ ਸਟਰਕਚਰ ਖੜਾ ਕੀਤਾ ਗਿਆ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਸ਼ੇਸ਼ ਇਜਲਾਸ shri anandpur sahib ਵਿਖੇ ਕਰਵਾਇਆ ਜਾ ਰਿਹਾ ਹੈ ਤੇ ਇਸ vidhan sabha ਇਜਲਾਸ ਦੇ ਵਿੱਚ ਸੇਮ ਉਸੇ ਤਰੀਕੇ ਦੀ ਹੀ ਦਿੱਖ, ਸੇਮ ਉਸੇ ਤਰੀਕੇ ਦੀ ਹੀ ਮੀਡੀਆ ਗੈਲਰੀ ਤੇ ਸੇਮ ਉਸੇ ਤਰੀਕੇ ਦਾ ਹੀ ਬੈਠਣ ਦਾ ਸਟਰਕਚਰ, ਸਾਰਾ ਸੇਮ ਉਸੇ ਤਰੀਕੇ ਦਾ ਸਟਰਕਚਰ ਤਿਆਰ ਕੀਤਾ ਗਿਆ ਹੈਗਾ। ਤਾਂ ਸੇਮ ਜਿਵੇਂ ਚੰਡੀਗੜ੍ਹ ਦੇ ਵਿੱਚ vidhan sabha ਹੈ, ਉਸੇ ਤਰੀਕੇ ਦਾ ਹੀ ਇੱਥੇ ਹਾਊਸ ਤਿਆਰ ਕੀਤਾ ਗਿਆ ਹੈਗਾ। ਬਸ ਫਰਕ ਸਿਰਫ ਇੱਕ ਹੈ ਕਿ ਜਿੱਥੇ ਮੀਡੀਆ ਗੈਲਰੀ ਹੈ ਉਹ ਨੀਚੇ ਹੋਵੇਗੀ। ਤਾਂ ਪੂਰੀ vidhan sabha ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਹੈ, ਉਸੇ ਤਰੀਕੇ ਦੀ ਹੀ ਦਿੱਖ ਇੱਥੇ ਤੁਸੀਂ ਦੇਖ ਸਕਦੇ ਹੋ। ਸੇਮ ਉਸੇ ਤਰੀਕੇ ਦਾ ਸਟਰਕਚਰ ਤਿਆਰ ਕੀਤਾ ਗਿਆ ਹੈਗਾ। ਤਾਂ ਤਮਾਮ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਵਿਧਾਇਕਾਂ ਨੇ ਤੇ ਪਹਿਲੀ ਰੋਅ ਦੇ ਵਿੱਚ ਜਿੱਥੇ ਮੰਤਰੀ ਸਾਹਿਬਾਨ ਤੇ ਸੀਐਮ ਸਾਹਿਬਾਨ ਜਿਨ੍ਹਾਂ ਨੇ ਬੈਠਣਾ, ਸੇਮ ਉਸੇ ਤਰੀਕੇ ਦੀ ਹੀ ਦਿੱਖ ਇੱਥੇ ਸਟੈਬਲਿਸ਼ ਕੀਤੀ ਗਈ ਹੈ। ਯਾਨੀ ਕਿ ਸੇਮ ਉਸੇ ਤਰੀਕੇ ਦੀਆਂ ਹੀ ਚੇਅਰਾਂ, ਉਸੇ ਤਰੀਕੇ ਦਾ ਹੀ ਕਲਰ ਦੀ ਗੱਲ ਕਰ ਲਈਏ, ਰੂਪ ਰੇਖਾ ਸੇਮ ਉਸੇ ਤਰੀਕੇ ਦੀ ਹੀ ਦਿਖਾਈ ਗਈ ਹੈਗੀ ਹੈ, ਤਾਂ ਉਸੇ ਤਰੀਕੇ ਦੀ ਬਣਾਈ ਗਈ ਹੈਗੀ ਹੈ। ਤਾਂ ਸੇਮ ਰੂਪ ਰੇਖਾ ਉਸ ਤਰੀਕੇ ਦੀ ਹੀ ਰਹਿਣ ਵਾਲੀ ਹੈ ਜਿਸ ਤਰੀਕੇ ਦੀ Punjab vidhan sabha ਦੇ ਵਿੱਚ ਵਰਕਿੰਗ ਹੁੰਦੀ ਹੈਗੀ। ਤਾਂ ਖਟਾਣਾ ਜੀ ਵੀ ਇੱਥੇ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦਾ ਵਰਕਿੰਗ ਜਿਹੜਾ ਹੈਗਾ ਉਹ ਇੱਥੇ ਹੋਏਗਾ ਤੇ ਕੀ ਕੁਝ ਪਹਿਲਾਂ ਨਾਲੋਂ ਡਿਫਰੈਂਟ ਹੋਣ ਵਾਲਾ ਹੈਗਾ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ ਕਿ ਜਿੱਥੇ Punjab vidhan sabha ਦੇ ਸਪੀਕਰ ਨੇ ਬੈਠਣਾ ਹੈਗਾ, ਤਾਂ ਤੁਸੀਂ ਦੇਖ ਸਕਦੇ ਹੋ ਕਿ ਸੇਮ ਉਸੇ ਤਰੀਕੇ ਦੀ ਹੀ ਚੇਅਰ ਉੱਥੇ ਐਸਟੈਬਲਿਸ਼ ਕੀਤੀ ਗਈ ਹੈਗੀ ਹੈ, ਸੇਮ ਉਸੇ ਤਰੀਕੇ ਦਾ ਹੀ ਸਾਰਾ ਤਿਆਰ ਕੀਤਾ ਗਿਆ ਹੈਗਾ। ਤਾਂ ਪੂਰੀ vidhan sabha ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਸੇਮ vidhan sabha ਦਿਖਦੀ ਹੈਗੀ ਆ, ਉਸੇ ਤਰੀਕੇ ਦੀ ਹੀ vidhan sabha shri anandpur sahib ਵਿਖੇ ਬਣਾਈ ਗਈ ਹੈਗੀ ਹੈ। ਤਾਂ ਤਮਾਮ ਚਾਹੇ ਡਿਸਪਲੇ ਦੀ ਗੱਲ ਹੋਵੇ, ਜਿਸ ਤਰੀਕੇ ਦੇ ਨਾਲ ਡਿਜੀਟਲ vidhan sabha ਨੂੰ ਕੀਤਾ ਗਿਆ ਸੀਗਾ, ਉਸੇ ਤਰੀਕੇ ਦੇ ਨਾਲ ਹੀ ਸੇਮ ਸਟਰਕਚਰ ਤਿਆਰ ਕੀਤਾ ਗਿਆ ਹੈਗਾ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸੇਮ ਤਰੀਕੇ ਦੇ ਨਾਲ। ਤਾਂ ਇਸ ਸੀਟ ਦੇ ਉੱਪਰ ਜੇਕਰ ਗੱਲ ਕਰ ਲਈਏ ਤਾਂ ਇਸੇ ਸੀਟ ਦੇ ਉੱਪਰ ਨੇਤਾ ਵਿਰੋਧੀ ਧਿਰ, ਤਾਂ ਤੁਸੀਂ ਦੇਖ ਸਕਦੇ ਹੋ ਕਿ ਵਿਧਾਇਕਾਂ ਦੇ ਲਈ ਕਿੱਥੇ ਵਿਧਾਇਕਾਂ ਨੇ ਬੈਠਣਾ, ਕਿੱਥੇ ਮੰਤਰੀ ਸਾਹਿਬਾਨਾਂ ਨੇ ਬੈਠਣਾ, ਉਹ ਸੇਮ ਸਟਰਕਚਰ ਇੱਥੇ ਤਿਆਰ ਕੀਤਾ ਗਿਆ। ਤਾਂ ਵੀਡੀਓ ਜਰਨਲਿਸਟ ਨੂੰ ਕਹਾਂਗਾ ਕਿ ਇੱਕ ਵਾਰ ਜ਼ਰੂਰ ਦਿਖਾਣ, ਇਸੇ ਸੀਟ ਦੇ ਉੱਪਰ Punjab ਦੇ ਜੋ ਮੁੱਖ ਮੰਤਰੀ ਹੈਗੇ ਨੇ ਉਹ ਬੈਠਣਗੇ ਤੇ ਉਸ ਤੋਂ ਇਲਾਵਾ ਪੂਰੀ ਇਹ ਪਹਿਲੀ ਰੋ ਦੇ ਵਿੱਚ ਕੈਬਨਿਟ ਮੰਤਰੀ ਜੋ ਹਨ ਉਹ ਇੱਥੇ ਬੈਠਣਗੇ। ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ, ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜਾ ਜੋ ਮਨਾ ਰਹੀ ਹੈ ਸਰਕਾਰ, ਉਸ ਨੂੰ ਸਮਰਪਿਤ ਇਹ ਵਿਸ਼ੇਸ਼ ਵਿਧਾਨ ਸਭਾ ਦਾ ਇਜਲਾਸ ਕਰਵਾਇਆ ਜਾ ਰਿਹਾ ਹੈਗਾ। ਤਾਂ ਸੇਮ ਦਿੱਖ, ਸੇਮ ਕਲਰ ਉਸੇ ਤਰੀਕੇ ਦਾ ਹੀ ਰੱਖਿਆ ਗਿਆ ਹੈਗਾ, ਤਾਂ ਤਾਂ ਉਹ ਉਹ ਤਰੀਕਾ ਸੇਮ ਹੀ ਹੋਣ ਵਾਲਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵਰਕਿੰਗ ਵੀ ਉਹੀ ਰਹਿਣ ਵਾਲੀ ਹੈਗੀ ਆ, ਉਸੇ ਤਰੀਕੇ ਦੇ ਨਾਲ ਹੀ ਸਵਾਲ ਜਵਾਬ ਜਿਹੜੇ ਹੈਗੇ ਨੇ ਉਹ ਹੋਣ ਵਾਲੇ ਹੈਗੇ ਨੇ, ਉਸੇ ਤਰੀਕੇ ਦੇ ਨਾਲ ਹੀ ਚਾਹੇ ਉਹ ਜਿਵੇਂ ਚੰਡੀਗੜ੍ਹ ਵਿਧਾਨ ਸਭਾ ਦੇ ਵਿੱਚ ਚੱਲਦਾ ਹੈਗਾ। ਤਾਂ ਖਟਾਣਾ ਸਾਹਿਬ ਹੈਗੇ ਨੇ, ਖਟਾਣਾ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਪੂਰੀ ਦਿੱਖ ਰੂਪਰੇਖਾ ਸੇਮ ਉਸੇ ਤਰੀਕੇ ਦੀ ਹੀ ਤਿਆਰ ਕੀਤੀ ਹੈਗੀ ਹੈ ਜਿਸ ਤਰੀਕੇ ਦੀ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਹੈਗੀ ਹੈ। ਵੈਸੇ ਇਹ ਪਹਿਲੀ ਵਾਰੀ ਹੋ ਰਿਹਾ ਇਤਿਹਾਸ 'ਚ ਕਿ ਇਹ ਬਾਹਰ ਕਿਤੇ ਵਿਧਾਨ ਸਭਾ ਇਜਲਾਸ ਹੋਣ ਜਾ ਰਿਹਾ?
ਬਿਲਕੁਲ ਜੀ, ਇਹ ਪਹਿਲੀ ਵਾਰੀ ਹੋ ਰਿਹਾ ਕਿ ਚੰਡੀਗੜ੍ਹ ਤੋਂ ਬਾਹਰ ਇਹ ਵਿਧਾਨ ਸਭਾ ਦਾ ਸਮਾਗਮ ਹੋਏਗਾ ਔਰ ਗੁਰੂ ਸਾਹਿਬ ਨੂੰ ਸ਼ਰਧਾ ਭੇਂਟ ਕੀਤੀ ਜਾਏਗੀ ਉਸ ਧਰਤੀ ਤੇ ਜਿਹੜਾ ਉਹਨਾਂ ਨੇ ਇੱਥੇ ਵਸਾਇਆ, ਔਰ ਇਹ ਪਵਿੱਤਰ ਧਰਤੀ ਹੈ। ਸਾਰੇ ਮਾਣਯੋਗ ਮੈਂਬਰ ਜਿਹੜੇ ਵਿਧਾਨ ਸਭਾ ਦੇ ਉਹ ਇੱਥੇ ਨਤਮਸਤਕ ਹੋਣਗੇ ਤੇ ਗੁਰੂ ਸਾਹਿਬ ਨੂੰ ਆਪਣੀ ਸ਼ਰਧਾ ਭੇਂਟ ਕਰਨਗੇ।
ਰਾਮਲੋਕ ਜੀ, ਫਰਕ ਥੋੜਾ ਬਹੁਤਾ ਕੀ ਹੈਗਾ? ਵੈਸੇ ਤਾਂ ਸਾਰਾ ਕੁਝ ਸੇਮ ਉਹੀ ਦਿਖ ਰਿਹਾ, ਸੇਮ ਉਹੀ ਸਟਰਕਚਰ ਹੈ, ਸੇਮ ਉਹੀ ਕੁਰਸੀਆਂ, ਸੇਮ ਉਹੀ ਪ੍ਰੋਟੋਕੋਲ ਹੈਗਾ, ਕੁਝ ਥੋੜਾ ਬਹੁਤ ਹੈ ਫਰਕ?
ਨਹੀਂ, ਸੀਟਾਂ ਤਾਂ ਉਨੀਆਂ ਹੀ ਨੇ ਜਿੰਨੀਆਂ ਉੱਥੇ ਹੁੰਦੀਆਂ। ਉੱਥੇ ਜਿਹੜਾ ਹਾਊਸ ਹੈ ਉਹ ਦੋ ਸੌ ਤੋਂ ਵੱਧ ਸੀਟਾਂ ਨੇ ਐਮਐਲਏ ਸਾਹਿਬਾਨ ਦੀਆਂ। ਉਹ ਫਿਊਚਰ ਨੂੰ ਧਿਆਨ 'ਚ ਰੱਖਦੇ ਹੋਏ ਬਣਾਈਆਂ ਗਈਆਂ ਕਿ ਵਿਧਾਨ ਸਭਾ ਦੇ ਮੈਂਬਰਾਂ ਦੀ ਗਿਣਤੀ ਜੇ ਵੱਧ ਜਾਏ ਤਾਂ ਉੱਥੇ ਐਡਜਸਟ ਹੋ ਜਾਣਗੀਆਂ, ਪਰ ਇੱਥੇ ਅਸੀਂ ਸੀਟਾਂ ਉਨੀਆਂ ਹੀ ਲਾਈਆਂ ਜਿੰਨੇ ਮੈਂਬਰ ਨੇ, ਔਰ ਕੋਸ਼ਿਸ਼ ਕੀਤੀ ਹੈ ਕਿ ਗੈਲਰੀਜ਼ 'ਚ ਜ਼ਿਆਦਾ ਤੋਂ ਜ਼ਿਆਦਾ ਸੀਟਾਂ ਹੋਣ ਔਰ ਵੱਧ ਤੋਂ ਵੱਧ ਜਿਹੜੇ ਲੋਕ ਹੈ ਉਹ ਵਿਧਾਨ ਸਭਾ ਦਾ ਇਹ ਜਿਹੜਾ ਸਮਾਗਮ ਹੈ ਲਾਈਵ ਇੱਥੇ ਖੁਦ ਹਾਜ਼ਰ ਹੋ ਕੇ ਦੇਖ ਸਕਣ।
ਜੀ, ਲਾਈਵ ਤਾਂ ਚੱਲੇਗਾ। ਚੰਡੀਗੜ੍ਹ ਦੀ ਵਿਧਾਨ ਸਭਾ ਪੂਰੀ ਡਿਜੀਟਲ ਕਰ ਦਿੱਤੀ ਹੈਗੀ ਹੈ ਤੁਸੀਂ, ਕੀ ਇੱਥੇ ਵੀ ਸੇਮ ਉਹੀ ਡਿਜੀਟਲ ਪ੍ਰੋਸੈਸ ਰਹਿਣ ਵਾਲਾ?
ਪ੍ਰੋਸੈਸ ਡਿਜੀਟਲ ਰਹੇਗਾ ਜੀ। ਅਸੀਂ ਮਾਣਯੋਗ ਮੈਂਬਰ ਸਾਹਿਬਾਨ ਨੂੰ ਸਪੀਕਰ ਸਾਹਿਬ ਨੇ ਨਿਰਦੇਸ਼ ਦਿੱਤੇ ਹੈ ਔਰ ਰਿਕੁਐਸਟ ਵੀ ਕੀਤੀ ਹੈ ਕਿ ਉਹ ਆਪਣੇ ਆਪਣੇ ਜਿਹੜੇ ਆਈਪੈਡ ਹੈ ਉਹ ਵੀ ਜ਼ਰੂਰ ਲੈ ਕੇ ਆਉਣ, ਤਾਂ ਔਰ ਇੱਥੇ ਵਾਈਫਾਈ ਦਾ ਸਾਰਾ ਇੰਤਜ਼ਾਮ ਕੀਤਾ ਹੋਇਆ, ਸਾਰਾ ਪੇਪਰਲੈਸ ਕਾਰਵਾਈ, ਪੇਪਰਲੈਸ ਮਤਲਬ ਮੈਕਸਿਮਮ ਪੇਪਰਲੈਸ ਕਰਨ ਦੀ ਕੋਸ਼ਿਸ਼ ਹੋਏਗੀ।
ਅੱਛਾ, ਇੱਕ ਆਖਰੀ ਸਵਾਲ ਹੈ, ਜਿਹੜੀਆਂ ਇਹ ਕੁਰਸੀਆਂ ਹੈਗੀਆਂ ਨੇ ਇਹ ਹੋਰ ਹੈਗੀਆਂ ਨੇ, ਲੇਕਿਨ ਜਿਹੜੀ ਸਪੀਕਰ ਸਾਹਿਬ ਦੀ ਕੁਰਸੀ ਹੈ ਇਹ ਵੀ ਹੋਰ ਹੈਗੀ ਹੈ ਜਾਂ ਆਪਣੀ ਵਿਧਾਨ ਸਭਾ ਤੋਂ ਉੱਥੋਂ ਹੀ ਆਈ ਹੈ?
ਨਹੀਂ, ਇਹ ਤਿਆਰ ਤਾਂ ਇੱਥੇ ਹੀ ਕੀਤੀ ਗਈ ਹੈ, ਪਰ ਇਹਦਾ ਡਿਜ਼ਾਈਨ ਉਹੀ ਹੈ ਜਿਹੜਾ ਉੱਥੇ ਵਿਧਾਨ ਸਭਾ 'ਚ ਹੈਗੀ ਕੁਰਸੀ।
ਉਹਦਾ ਉਹਦਾ ਹੀ ਡਿਜ਼ਾਈਨ ਹੈ।
ਜਿਹੜੇ ਉੱਥੇ ਵਿਧਾਨ ਸਭਾ ਦੇ ਅੰਦਰ ਲੋਗੋ ਜਾਂ ਹੋਰ ਚੀਜ਼ਾਂ ਹੈਗੀਆਂ, ਉਹ ਵੀ ਸਾਰੀਆਂ ਇੱਥੇ ਸੇਮ ਐਸਟੈਬਲਿਸ਼ ਹੋਣਗੀਆਂ?
ਆ, ਬਿਲਕੁਲ ਜੀ, ਅ, ਗੁਰੂ ਸਾਹਿਬ ਦਾ ਅ, ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਾ ਲੋਗੋ ਹੋਏਗਾ ਉੱਪਰ ਤੇ ਅ, ਫਿਰ ਥੱਲੇ ਜਿਹੜੇ ਸਰਕਾਰ ਦਾ ਲੋਗੋ ਹੈ ਉਹ ਹੋਏਗਾ ਸਪੀਕਰ ਸਾਹਿਬ ਦੀ ਸੀਟ ਤੇ। ਕੱਲ ਤੱਕ ਸ਼ਾਇਦ ਲੱਗ ਜਾਏਗਾ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਇਹ ਸਨ ਸਾਡੇ ਨਾਲ ਰਾਮਲੋਕ ਖਟਾਣਾ ਜੀ, ਸਾਫ਼ ਤੌਰ ਤੇ ਇਹ ਜਾਣਕਾਰੀ ਦਿੰਦੇ ਨਜ਼ਰ ਆ ਰਹੇ ਸੀ ਕਿ ਕਿਸ ਤਰੀਕੇ ਦੀ ਵਿਧਾਨ ਸਭਾ ਦੇ ਵਿੱਚ ਕਾਰਵਾਈ ਹੋਣੀ ਹੈਗੀ ਹੈ, ਕਿਸ ਤਰੀਕੇ ਦੇ ਨਾਲ ਵਿਧਾਨ ਸਭਾ ਚੱਲਣੀ ਹੈਗੀ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਨੂੰ ਪੇਪਰਲੈਸ ਕੀਤਾ ਗਿਆ ਸੀਗਾ, ਡਿਜੀਟਲ ਵਿਧਾਨ ਸਭਾ ਜਿਸ ਤਰੀਕੇ ਦੇ ਨਾਲ ਚੱਲਦੀ ਸੀਗੀ, ਤਾਂ ਉਸੇ ਤਰੀਕੇ ਦੇ ਨਾਲ ਇਸੇ ਇਸ ਥਾਂ ਤੇ ਵੀ ਜੋ ਵਿਧਾਨ ਸਭਾ ਹੋਣੀ ਹੈ ਉਹ ਡਿਜੀਟਲ ਹੋਣੀ ਹੈ। ਹਾਲਾਂਕਿ ਉਸ ਦੀ ਲਾਈਵ ਸਟ੍ਰੀਮਿੰਗ ਵੀ ਹੋਣੀ ਹੈਗੀ ਹੈ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਇਸ ਵਿਧਾਨ ਸਭਾ ਜਿੱਥੇ ਹੋਣੀ ਹੈਗੀ ਹੈ, ਵਿਸ਼ੇਸ਼ ਇਜਲਾਸ ਹੋਣਾ ਹੈਗਾ, ਤਾਂ ਉਸ ਦਿਨ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਵੀ ਬਣਾ ਸਕਦੇ ਨੇ, ਇਸ ਦੀ ਘੋਸ਼ਣਾ ਵੀ ਜਿਹੜੀ ਹੈਗੀ ਆ ਉਹ ਕਰ ਸਕਦੇ ਹੈਗੇ ਨੇ। ਹਾਲਾਂਕਿ ਇਹ ਕਿਆਸ ਰਾਈਆਂ ਨੇ, ਲੇਕਿਨ ਕੀ ਜਿਸ ਦਿਨ ਵਿਧਾਨ ਸਭਾ ਦਾ ਇਜਲਾਸ ਹੋਣਾ, ਵਿਸ਼ੇਸ਼ ਇਜਲਾਸ ਹੋਣਾ, ਜੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਇਜਲਾਸ ਹੋਣ ਜਾ ਰਿਹਾ। ਇਤਿਹਾਸ ਦੇ ਵਿੱਚ, ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਚੰਡੀਗੜ੍ਹ ਤੋਂ ਬਾਹਰ ਇੱਕ ਵਿਧਾਨ ਸਭਾ ਬਣਾ ਕੇ, ਜੋ ਕਿ ਸੇਮ ਹੂਬਹੂ ਉਸੇ ਵਿਧਾਨ ਸਭਾ ਦੀ ਤਰਜ਼ ਤੇ ਹੀ ਬਾਹਰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਇਸ ਇਤਿਹਾਸਿਕ ਧਰਤੀ ਤੇ, ਖਾਲਸੇ ਖਾਲਸਾ ਦੀ ਧਰਤੀ ਤੇ ਜੋ ਵਿਸ਼ੇਸ਼ ਇਜਲਾਸ ਹੋਣ ਵਾਲਾ ਹੈ, ਤਾਂ ਉਸ ਦਿਨ ਇੱਥੇ ਵੱਡੀਆਂ ਅਨਾਉਂਸਮੈਂਟ ਹੋ ਸਕਦੀਆਂ ਨੇ। ਲੇਕਿਨ ਜੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਵਿਸ਼ੇਸ਼ ਇਜਲਾਸ ਹੋਣ ਵਾਲਾ ਹੈ, ਤਾਂ ਉਹਨਾਂ ਦੇ ਉੱਪਰ ਹੀ ਇਹ ਵਿਸ਼ੇਸ਼ ਇਜਲਾਸ ਦੇ ਜੋ ਕਾਰਵਾਈ ਹੋਵੇਗੀ ਉਸ ਦੇ ਉੱਪਰ ਹੀ ਰਹਿਣ ਵਾਲੀ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਵੀਡੀਓ ਜਰਨਲਿਸਟ ਪਰਮਿੰਦਰ ਸਿੰਘ ਨਾਲ ਅਨਮਿਊਟ ਲਈ ਵਰੁਣ ਭੱਟ।